ਕਿ ਦੋ ਹਜ਼ਾਰ ਸਤਾਈ ਦੇ ਵਿੱਚ ਅਕਾਲੀ ਦਲ ਮਾਰੇਗਾ ਬਾਜੀ, ਤਾਂ ਉੱਥੇ ਹੀ ਹੁਣ ਲਗਾਤਾਰ ਪੰਜਾਬ ਦੇ ਵਿੱਚ ਜਿਹੜੀਆਂ ਕਿ ਅਕਾਲੀ ਦਲ ਦੀਆਂ ਰੈਲੀਆਂ ਹੋ ਰਹੀਆਂ ਨੇ ਤੇ ਸੁਖਬੀਰ ਸਿੰਘ ਬਾਦਲ ਜਿਹੜੇ ਕਿ ਗਰਜਦੇ ਹੋਏ ਨਜ਼ਰ ਆ ਰਹੇ ਨੇ। ਵਿਰੋਧੀ ਧਿਰ ਤੱਕ ਲਲਕਾਰੀ ਜਾ ਰਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਬੇਸ਼ੱਕ ਸਾਨੂੰ ਖੂੰਜੇ ਲਾ ਦਿੱਤਾ ਸੀ, ਪਰੰਤੂ ਅਸੀਂ ਡੋਲੇ ਨਹੀਂ, ਤੇ ਜੋ ਹੜ੍ਹਾਂ ਦੇ ਮਾਰ ਵੀ ਹੋਈ ਪੰਜਾਬ ਨੂੰ, ਉਸ ਦੇ ਤਹਿਤ ਵੀ ਜਿਹੜਾ ਕਿ ਅਕਾਲੀ ਦਲ ਨੇ ਪੂਰਾ ਪੰਜਾਬ ਦੇ ਲੋਕਾਂ ਬਾਰੇ ਸੋਚਿਆ, ਤੇ ਅਗਲੀ ਸਰਕਾਰ ਦੋ ਹਜ਼ਾਰ ਸਤਾਈ ਦੀ ਜੋ ਵੀ ਆਏਗੀ, ਉਸ ਦੇ ਵਿੱਚ ਵੀ ਅਕਾਲੀ ਦਲ ਹਮੇਸ਼ਾ ਜਿਹੜਾ ਕਿ ਪੰਜਾਬ ਦੇ ਲੋਕਾਂ ਦੇ ਲਈ ਖੜਦਾ ਨਜ਼ਰ ਆਏਗਾ। ਤੇ ਜਿਸ ਦੇ ਤਹਿਤ ਉਹ ਸੁਖਬੀਰ ਸਿੰਘ ਬਾਦਲ ਨੇ ਪੰਜਾਬੀਆਂ ਨੂੰ ਖਾਸ ਤੌਰ ਤੇ ਅਪੀਲ ਕੀਤੀ ਹੈ, ਤੇ ਉਹਨਾਂ ਦਾ ਕਹਿਣਾ ਹੈ ਕਿ ਚਾਹੇ ਮੇਰਾ ਸਿਰ ਵੱਢਿਆ ਜਾਵੇ ਪਰ ਮੈਂ ਕਦੇ ਵੀ ਝੁਕਣ ਵਾਲਾ ਨਹੀਂ ਆ, ਤੇ ਜਿਸ ਦੇ ਤਹਿਤ ਉੱਥੇ ਹੀ ਜੋ ਪਰਚੇ ਠੋਕਣੇ ਆ ਮੇਰੇ ਉੱਤੇ ਠੋਕ ਲਓ, ਪਰੰਤੂ ਮੈਂ ਦਬਣ ਦਬਾਉਣ ਵਾਲਾ ਨਹੀਂ ਆ। ਤੇ ਸੁਖਬੀਰ ਸਿੰਘ ਬਾਦਲ ਇਹ ਬਿਆਨ ਦਿੰਦੇ ਹੋਏ ਨਜ਼ਰ ਆ ਰਹੇ ਨੇ। ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਕਹਿੰਦੇ ਆ ਤੂਫਾਨ ਰੋਕ ਲਓ, ਅਕਾਲੀ ਦਲ ਦਾ ਤੂਫਾਨ ਰੋਕ ਲਓ ਤੇ ਸੁਖਬੀਰ ਸਿੰਘ ਬਾਦਲ ਨੂੰ ਅੰਦਰ ਕਰ ਦਿਓ। ਮੈਂ ਤਾਂ ਸਿੱਧਾ ਡੀਜੀਪੀ ਕੋਲੇ ਚਲੇ ਗਿਆ। ਮੈਂ ਕਿਹਾ, ਯਾਰ ਤੂੰ ਉਡੀਕਣ ਦੀ ਲੋੜ ਹੀ ਨਹੀਂ, ਮੈਂ ਹੀ ਆ ਜਾਂਦਾ ਤੇਰੇ ਕੋਲੇ ਗੱਲ ਕਰ, ਜੋ ਕਰਨਾ ਕਰ ਲਾ। ਮੈਂ ਉਸ ਇਨਸਾਨ ਦਾ ਬੇਟਾ ਜਿਸ ਇਨਸਾਨ ਨੇ ਸੋਲਾਂ ਸਾਲ ਜੇਲ੍ਹ ਜਾਣ ਤੇ ਪਰਵਾਹ ਨਹੀਂ ਕੀਤੀ। ਆ ਤੁਹਾਡੇ ਪਰਚੇ ਕੀ ਹੈ? ਆ ਜਿਹੜੇ ਪਰਚੇ ਮੈਂ ਅਫਸਰਾਂ ਨੂੰ ਕਹਿ ਦਿੰਦਾ, ਆ ਮੁਲਾਜ਼ਮ ਜਿਹੜੇ ਇਹਨਾਂ ਦੇ ਥੱਲੇ ਲੱਗੇ ਐ, ਆ ਹੁਣ ਨੌ ਅੱਠ ਨੌ ਮਹੀਨੇ ਰਹਿ ਗਏ ਐ, ਜਿਹੜੇ ਅਫਸਰ ਨੇ ਝੂਠਾ ਕੇਸ ਕੀਤਾ ਅੰਦਰ ਜਾਊਗਾ, ਪਹਿਲੇ ਹਫਤੇ ਹੀ ਆਪਣੀ ਸਰਕਾਰ ਦੇ ਅੰਦਰ ਜਾਊਗਾ। ਦੂਜੀ ਗੱਲ ਹੈ, ਜਿਸ ਦਿਨ ਸਰਕਾਰ ਆ ਗਈ, ਇੱਕ ਹਾਈ ਕੋਰਟ ਜੱਜ ਦੀ ਕਮੇਟੀ ਬਣਾ ਕੇ ਜਿਹੜੇ ਜਿਹੜੇ ਅਕਾਲੀ ਵਰਕਰਾਂ ਦੇ ਝੂਠਾ ਕੇਸ ਕੀਤਾ, ਉਹ ਸਾਰੀ ਫਿਰ ਤੋਂ ਇਨਕੁਆਇਰੀ ਕਰਾ ਕੇ ਤੇ ਜਿਹੜੇ ਅਫਸਰ ਨੇ ਤੇ ਜਿਹੜੇ ਕਿਸੇ ਪਾਰਟੀ ਦੇ ਲੀਡਰ ਦੀ ਸ਼ਹਿ ਤੇ ਕੀਤਾ ਗਿਆ, ਉਹ ਸਾਰਿਆਂ ਤੇ ਪਰਚਾ ਦੇ ਕੇ ਸਾਰੇ ਅੰਦਰ ਕੀਤੇ ਜਾਣਗੇ। ਮੈਂ ਤਾਈਓ ਕਹਿ ਰਿਹਾ, ਮੈਂ ਚੇਤਾਵਨੀ ਦੇਣਾ ਚਾਹਣਾ ਇਹਨਾਂ ਅਫਸਰਾਂ ਨੂੰ ਕਿ ਇਹਨਾਂ ਝਾੜੂ ਵਾਲਿਆਂ ਦੇ ਆਖੇ ਲੱਗਣ ਦੀ ਲੋੜ ਨਹੀਂ। ਆ ਦਿੱਲੀ ਵਾਲੇ ਤਾਂ ਲੱਭਣੇ ਨਹੀਂ। ਆ ਜਿੰਨਾ ਕੇਜਰੀਵਾਲ ਆ, ਜਿੰਨੇ ਲੁਟੇਰੇ ਐ, ਮੇਰੇ ਕੋਲੇ ਇਹਨਾਂ ਦੀ ਸਾਰਾ ਚਿੱਠਾ ਹੈਗਾ, ਕਿਵੇਂ ਕਿਵੇਂ ਪੈਸੇ ਲੈਂਦੇ ਆ, ਕਿੱਥੋਂ ਜ਼ਮੀਨ ਜਾਇਦਾਦ ਬਣਾਈ ਹੈ, ਕਿਵੇਂ ਕਿਵੇਂ ਠੱਗੀ ਮਾਰੀ ਹੈ, ਸਾਰਾ ਰਿਕਾਰਡ ਹੈ, ਭੱਜਣ ਨਹੀਂ ਦੇਵਾਂਗੇ। ਆ ਭਗਵੰਤ ਮਾਨ ਨੇ, ਤੁਸੀਂ ਦੇਖ ਲਓ, ਹੈਰਾਨ ਰਹਿ ਜਾਓਗੇ, ਪੱਚੀ ਸੌ ਕਿੱਲਾ ਜ਼ਮੀਨ ਆਸਟ੍ਰੇਲੀਆ 'ਚ ਬਣਾ ਲਿਆ, ਆਸਟ੍ਰੇਲੀਆ ਵਿੱਚ ਪੱਚੀ ਸੌ ਕਿੱਲਾ ਬਣਾ ਲਿਆ। ਆ ਸੋਚਦਾ ਕਿ ਮੈਂ ਭੱਜੂਗਾ, ਭੱਜਣ ਨਹੀਂ ਦਿੰਦੇ ਤੈਨੂੰ, ਚੱਕ ਲਿਆਵਾਂਗੇ ਉੱਥੋਂ ਵਾਪਸ।
ਆ ਕੇਜਰੀਵਾਲ ਪੰਜਾਬ ਦਾ ਅਸਲੀ ਮੁੱਖ ਮੰਤਰੀ ਹੈ। ਭਗਵੰਤ ਮਾਨ ਨੂੰ ਤਾਂ ਮੋਹਰ ਲਾਉਣ ਵਾਸਤੇ ਰੱਖਿਆ। ਜੇ ਸੜਕ ਦਾ ਉਦਘਾਟਨ ਕਰਨਾ ਕੇਜਰੀਵਾਲ ਆਉਂਦਾ। ਹੁਣ ਦੇਖ ਲਓ, ਕੇਜਰੀਵਾਲ ਨੇ ਗੁਜਰਾਤ ਜਾਣਾ ਸੀ, ਭਗਵੰਤ ਮਾਨ ਨੂੰ ਕਿਹਾ ਆ ਜਹਾਜ਼ ਲੈ ਕੇ ਆ ਇੱਥੇ, ਉਹਦਾ ਡਰਾਈਵਰ ਬਣ ਬਣਿਆ ਫਿਰਦਾ, ਕਿਉਂਕਿ ਖਰਚਾ ਪੰਜਾਬ ਸਰਕਾਰ ਦਿੰਦੀ ਹੈ। ਜਿਹੜੇ ਇਸ਼ਤਿਹਾਰ ਤੁਸੀਂ ਦੇਖਦੇ ਹੋ, ਉਹਦੇ ਸ਼ਕਲ ਦੇ ਆਪਣੇ ਇਹ ਫੋਟੋ ਲੱਗੀ ਹੁੰਦੀ ਹੈ, ਇਸ਼ਤਿਹਾਰ ਦਾ ਖਰਚਾ ਤੁਸੀਂ ਦਿੰਦੇ ਹੋ। ਆ ਖਰਚਾ ਕੋਈ ਐ ਨਾ ਹੈ ਨਹੀਂ, ਗਿਆਰਾਂ ਸੌ ਕਰੋੜ ਸਾਲ ਦਾ ਹੈ। ਪਿਛਲੇ ਚਾਰ ਸਾਲਾਂ ਚੁਤਾਲੀ ਸੌ ਕਰੋੜ ਰੁਪਇਆ ਤੁਹਾਡਾ ਇਹਨਾਂ ਨੇ ਇਸ਼ਤਿਹਾਰਾਂ ਤੇ ਲਾਤਾ। ਇੰਨੇ ਪੈਸੇ ਨਾਲ ਤੁਹਾਨੂੰ ਚਾਰ ਰੁਪਏ ਕਿਲੋ ਆਟਾ ਤੇ ਵੀਹ ਕਿਲੋ ਦਾਲ ਵੀ ਦੇ ਸਕਦੇ ਸੀ, ਸ਼ਗਨ ਵੀ ਦੇ ਸਕਦੇ ਸੀ, ਪੈਨਸ਼ਨਾਂ ਵੀ ਦੇ ਸਕਦੇ ਸੀ ਤੇ ਹਜ਼ਾਰ ਰੁਪਇਆ ਜਿਹੜਾ ਵਾਅਦਾ ਕੀਤਾ ਬੀਬੀ ਨੂੰ ਦੇ ਸਕਦੇ ਸੀ। ਪਰ ਨੀਅਤ ਸਾਫ਼ ਨਹੀਂ ਇਹਨਾਂ ਦੀ, ਉਹ ਤਾਂ ਕੱਲੀ ਆਪਣੀ ਮਸ਼ਹੂਰੀ ਕਰਾਉਂਦੇ ਐ। ਉਹਨਾਂ ਦਾ ਨਿਸ਼ਾਨਾ ਹੈ ਕਿ ਅਸੀਂ ਇੱਥੇ ਮਸ਼ਹੂਰੀ ਕਰਾ ਕੇ ਆਪਣੇ ਪੈਸੇ ਨਾਲ ਗੁਜਰਾਤ ਇਲੈਕਸ਼ਨ ਜਿੱਤਣਾ ਚਾਹੁੰਦੇ ਆ, ਬਿਹਾਰ ਇਲੈਕਸ਼ਨ ਤੇ ਆਪਣਾ ਪੈਸਾ ਲਾਇਆ ਪੰਜਾਬ ਦਾ। ਸਾਡੇ ਕੋਲ ਸਾਰੇ ਹਿਸਾਬ ਹੈਗੇ। ਇਸ ਕਰਕੇ ਮੈਂ ਬੇਨਤੀ ਕਰਨਾ ਚਾਹਣਾ, ਬਚਾ ਲਓ ਪੰਜਾਬ ਨੂੰ। ਜੇ ਆਪਾਂ ਹੁਣ ਕਿਸੇ ਹੋਰ ਕੋਈ ਆ ਗਿਆ ਕਿਹੜਾ ਇੱਕ ਮੌਕਾ ਮੈਨੂੰ ਦੇ ਦੇ, ਉਹਦੇ ਆਖੇ ਲੱਗ ਗਏ, ਤਬਾਹੀ ਆ ਜਾਊਗੀ। ਮੈਂ ਤੁਹਾਨੂੰ ਅੱਜ ਦੱਸਦਾ, ਤਬਾਹੀ ਆ ਜਾਊਗੀ। ਤੇ ਮੈਂ ਸੋਚੀ ਬੈਠਾ, ਜਿਵੇਂ ਵੱਡੇ ਬਾਦਲ ਸਾਹਿਬ ਨੇ ਤੁਹਾਡੀ ਸੇਵਾ ਕੀਤੀ, ਵੱਡੇ ਬਾਦਲ ਸਾਹਿਬ ਨੇ ਤਕਰੀਬਨ ਸੱਤਰ ਸਾਲ ਅਕਾਲੀ ਦਲ ਦੇ ਵਿੱਚ ਵਰਕਰੀ ਕੀਤੀ ਹੈ। ਸੱਤਰ ਸਾਲ ਵੱਡੇ ਬਾਦਲ ਸਾਹਿਬ ਰਹੇ ਅਕਾਲੀ ਦਲ ਦੇ ਸੇਵਾਦਾਰ, ਵੀਹ ਬਾਈ ਸਾਲ ਮੁੱਖ ਮੰਤਰੀ ਰਹੇ। ਜਿਵੇਂ ਉਹਨਾਂ ਨੇ ਤੁਹਾਡੀ ਸੇਵਾ ਕੀਤੀ, ਜਿਵੇਂ ਉਹਨਾਂ ਨੇ ਪੰਜਾਬ ਤਰੱਕੀ ਲਿਆਂਦੀ, ਉਸੇ ਹੀ ਤਰ੍ਹਾਂ ਤੁਹਾਡੀ ਸੇਵਾ ਕਰਦਾ ਰਹੂੰਗਾ ਤੇ ਉਸੇ ਤਰ੍ਹਾਂ ਪੰਜਾਬ ਦੀ ਤਰੱਕੀ ਕਰਾਉਂਦਾ ਰਹੂੰਗਾ। ਤੁਹਾਡੇ ਵੱਡੇ ਬਾਦਲ ਸਾਹਿਬ ਨੇ ਤੁਹਾਡੇ ਟਿਊਬਵੈਲ ਕਨੈਕਸ਼ਨ ਦਿੱਤੇ, ਦਿੱਤੇ ਕਿ ਨਹੀਂ ਦਿੱਤੇ ਨਾ? ਕਿੰਨਾ ਕੋਲੇ, ਜਿਨ੍ਹਾਂ ਕੋਲੇ ਹੈ ਨਹੀਂ ਟਿਊਬਵੈਲ ਕਨੈਕਸ਼ਨ, ਹੁਣ ਹੱਥ ਖੜਾ ਕਰਿਓ। ਜਿਨ੍ਹਾਂ ਕੋਲੇ ਨਹੀਂ ਹੈ, ਆਪਣੀ ਸਰਕਾਰ ਬਣਾ ਲਿਓ, ਇੱਕ ਮਹੀਨੇ ਦੇ ਅੰਦਰ, ਇੱਕ ਹਫਤੇ ਦੇ ਅੰਦਰ ਪਹਿਲੀ ਕੈਬਨਿਟ ਮੀਟਿੰਗ, ਜਿਨ੍ਹਾਂ ਕੋਲੇ ਕੋਈ ਟਿਊਬਵੈਲ ਕਨੈਕਸ਼ਨ ਨਹੀਂ, ਉਹਨਾਂ ਨੂੰ ਟਿਊਬਵੈਲ ਕਨੈਕਸ਼ਨ ਦਿੱਤਾ ਜਾਊਗਾ।
ਬੋਲੇ।